ਤੋੜਨਾ ਹੈ?
ਲਾਲ ਮਿਰਚ ਤੋੜ ਰਿਹਾ ਵੀਰ ਜੀ।
ਆਏ ਸੀ ਨਹਾਉਣ। ਕਿੱਥੇ? ਇੱਥੇ ਬੰਨ੍ਹੀ ਹੈ, ਲੈ ਬੰਨ੍ਹੀ ਹੈ। ਉਹ ਕੋਚ ਸਾਹਿਬ, ਕੋਚ ਸਾਹਿਬ ਆਪ ਹੋਏ ਮੂਹਰੇ ਆ, ਦੇਖੋ ਜੀ।
ਅੰਨ੍ਹੇ ਹੋ ਜਾਂਦੇ ਆ ਸਾਰੇ, ਅੰਨ੍ਹੇ ਹੋ ਜਾਂਦੇ ਆ।
ਲੜ ਬਾਬੇ ਨੂੰ ਚਮਚਾ ਨਹੀਂ। ਜਿਹੜਾ ਸਟਾਕ ਹੈ ਜਮਾ ਹੌਲੀ ਹੌਲੀ ਆਉਂਦਾ, ਅੱਜ ਭੀੜ ਹੈਗੀ ਆ ਬਾਹਲੀ।
ਉਹ ਗੰਢੇ ਆ ਤੇ ਉਹ ਵੀ।
ਇੱਧਰ ਨੂੰ ਹੋ ਜਾਓ, ਇੱਧਰ ਨੂੰ ਲਾਈਨ 'ਚ ਲੱਗ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਦਾ ਪਾਠ ਕਰ ਲਿਆ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਦੇ ਹਾਂ ਤੇ ਅੱਜ ਮਾਲਕ ਦੀ ਕਿਰਪਾ ਨਾਲ ਸਵੇਰੇ ਕਰਤੀ ਕਿਰਪਾ ਮਾਲਕ ਨੇ, ਸਵੇਰੇ ਟਾਈਮ ਨਾਲ ਉਠਾਤਾ ਤੇ ਕਰਕੇ ਦਰਸ਼ਨ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਘਰੇ ਤੇ ਜਿਹੜੇ ਵੀ ਬੰਦੇ ਆਪਾਂ ਨੂੰ 100, 200 ਕੋਈ ਵੀ, ਚਲੋ ਕੋਈ ਵੀ ਬੰਦਾ ਦੇਖਦਾ ਤੇ ਗੁਰਦੁਆਰਾ ਸਾਹਿਬ ਜਾਇਆ ਕਰੋ, ਗੁਰੂ ਮਹਾਰਾਜ ਦਾ ਪਾਠ ਕਰਿਆ ਕਰੋ, ਕਿਉਂਕਿ ਉਸ ਮਾਲਕ ਨੇ ਆਪਾਂ ਨੂੰ ਭੇਜਿਆ, ਜੇ ਆਪਾਂ ਉਹਦਾ ਹੀ ਸ਼ੁਕਰਾਨਾ ਨਾ ਕੀਤਾ ਤਾਂ ਕੋਈ ਫਾਇਦਾ ਨਹੀਂ। ਗੁਰਦੁਆਰਾ ਸਾਹਿਬ ਸਵੇਰੇ ਨਹੀਂ ਜਾ ਹੁੰਦਾ ਤਾਂ ਸ਼ਾਮ ਨੂੰ। ਤੇ ਇੱਕ ਗੱਲ ਹੋਰ, ਕਿਸੇ ਦਾ ਮਾੜਾ ਕਰਨਾ ਤਾਂ ਪਾਪ ਹੈ ਤੇ ਜਿਹੜਾ ਸੋਚਣਾ ਉਹ ਬਹੁਤ ਹੀ ਵੱਡਾ ਪਾਪ ਹੈ। ਕਿਸੇ ਦਾ ਮਾੜਾ ਸੋਚਿਆ ਨਾ ਕਰੋ, ਕਿਸੇ ਦਾ ਮਾੜਾ ਕਰਿਆ ਨਾ ਕਰੋ, ਕਿਉਂਕਿ ਉਹ ਗਾਹਾਂ ਮੂਹਰੇ ਗੱਲਾਂ ਦੇਣੀਆਂ ਆ ਜਾਂਦੀਆਂ ਨੇ। ਤੇ ਬਸ ਇਹੀ ਕਹਿਣਾ, ਗੁਰੂ ਮਹਾਰਾਜ ਦਾ ਪਾਠ ਤੇ ਗੁਰਦੁਆਰਾ ਸਾਹਿਬ ਜਾ ਕੇ ਸਰਬੱਤ ਦਾ ਭਲਾ, ਤੰਦਰੁਸਤੀ ਦੀ ਦਾਤ ਮੰਗਿਆ ਕਰੋ। ਬਸ ਮੈਂ ਤਾਂ ਇਹੀ ਕਹਿਣਾ ਜੀ। ਚਲੋ ਗੁਰਦੁਆਰਾ ਸਾਹਿਬ ਤੋਂ ਜਾ ਕੇ ਇੱਧਰ ਲੱਗੀ ਆਪਣੀ ਸਬਜ਼ੀ ਤੇ ਦੇਖੋ ਨਾ ਡੈਡੀ।
ਹਾਂਜੀ।
ਕੀ ਤੋੜਨਾ ਹੈ?
ਲਾਲ ਮਿਰਚ ਤੋੜ ਰਿਹਾ ਵੀਰ ਜੀ।
ਲਾਲ ਮਿਰਚਾਂ ਤੋੜਦਾ ਬਾਬੇ ਡੈਡੀ। ਕੱਦੂ ਵੀ ਲੱਗ ਗਏ ਹਨਾ ਜਿਹੜੀ ਉਹ ਸੀ। ਭਿੰਡੀਆਂ ਖਾ ਗਏ ਬਾਬੇ ਦੋ ਤਿੰਨ ਵਾਰੀ ਤੋੜ ਕੇ। ਅਮਰੂਦ ਹਜੇ ਕੱਚੇ ਨੇ।
ਇੱਕ ਲਿਫਾਫਾ ਲਿਆ ਕੇ ਦੇ ਪੁੱਤ ਮੈਨੂੰ।
ਲਿਆਉਣਾ। ਬਾਬੇ ਆਪਦੇ ਘਰੇ ਲਾ ਲਿਆ ਕਰੋ ਸਬਜ਼ੀਆਂ। ਪਹੁੰਚ ਗਏ ਜੀ ਖੇਤ ਤੇ ਮੋਟਰ ਚੱਲੀ ਜਾਂਦੀ ਹੈ। ਆਏ ਸੀ ਨਹਾਉਣ। ਨਹਾ ਕੇ ਆਇਆ ਬਾਬੇ ਪੂਰਾ ਫੁੱਲ।
ਹਾਂਜੀ, ਆ ਗਏ ਜੀ ਖੇਤੋਂ, ਮੋਟਰ ਤੇ ਗਏ ਸੀ ਨਹਾਉਣ ਤੇ ਹੁਣ ਆਪਾਂ ਘਰੇ ਆ ਕੇ ਵੀ ਨਹਾ ਲਏ ਤੇ ਹੁਣ ਖੇਡਦੇ ਆਪਾਂ ਜਵਾਕ ਨਾਲ, ਮਿਲਦੇ ਹਾਂ। ਕਿਵੇਂ ਪੁੱਤ ਹੈ? ਠੀਕ ਹੈ? ਇੱਕ ਹੈਲੋ ਤਾਂ ਕਰ ਦੇ, ਇੱਕ ਸੱਚੀ ਗੱਲ ਆ। ਪਰਨਾ ਬੰਨੀ ਹੈ ਤੇਰੇ? ਕਿੱਥੇ ਬੰਨੀ ਹੈ ਪਰਨਾ? ਚੱਕ ਪਰਨਾ ਚੱਕ। ਕਿੱਥੇ? ਇੱਥੇ ਬੰਨੀ ਹੈ? ਲੈ ਬੰਨੀ ਹੈ। ਕਿੰਨਾ ਸੋਹਣਾ ਪਰਨਾ ਬੰਨਿਆ ਗਿਆ, ਤੂੰ ਮਿੱਟ ਚੜਾਤਾ ਓਏ। ਹੈਂ, ਬਸ ਹੁਣ ਨਹੀਂ ਮੈਂ ਬਣਦਾ, ਮੈਂ ਨਹੀਂ ਬਣਦਾ ਤੇਰੇ। ਮੈਂ ਅੰਦਰੋਂ ਸਰਾਣਾ ਲੈ ਕੇ ਆ, ਜਾ ਭੱਜ ਕੇ ਜਾ। ਸਰਾਣਾ, ਸਰਾਣਾ ਲੈ ਕੇ ਆ, ਸਰਾਣਾ, ਸਰਾਣਾ ਲੈ ਆ। ਕਿਰਤੀ ਤੋਂ ਅੰਦਰ ਬੈਠਾ ਕਿਰਤੀ, ਜਾ ਭੱਜ ਕੇ ਜਾ। ਉਹ ਸੁਣ ਲੈਣਾ ਜਵਾਕ ਦੀ ਗੱਲ, ਬੋਲ ਹੁਣ ਕਿ ਕਿਰਤੀ। ਹਾਂਜੀ, ਚੱਲਦੇ ਆਂ ਦੀਪਕ ਢਾਬੇ 'ਚ। ਹਾਂਜੀ, ਚੱਲ ਪਏ ਜੀ ਦੀਪਕ ਢਾਬੇ 'ਚ ਤੇ ਮਿਲਦੇ ਆਂ ਜਾ ਕੇ। ਹੋ ਗਏ ਅਸੀਂ 14-15 ਜਣੇ। ਇਹ ਹੈ ਜੀ ਦੀਪਕ ਢਾਬਾ ਤੇ ਇੱਤਰ ਵੀ ਮਿਲਦੇ ਨੇ ਇੱਥੇ, A to Z ਸਾਰਾ ਸਮਾਨ ਮਿਲਦਾ। ਜਮਾਂ ਵੈਸ਼ਨੂੰ ਢਾਬਾ, ਸ਼ੁੱਧ ਵੈਸ਼ਨੂੰ ਢਾਬਾ, ਦੀਪਕ ਢਾਬਾ ਧਨੌਲਾ। ਇੱਧਰ ਦੀਪ ਲਿਟਰੇਚਰ ਬੁੱਕਸ ਦੇਖੋ ਜੀ, A to Z ਸਾਰਾ ਸਮਾਨ ਮਿਲਦਾ। ਆਇਆ ਹੀ ਆਇਆ, ਬਿਸਕਿਟ ਸਾਰਾ ਕੁਛ, ਉਧਰ ਸਮੋਸਾ ਪੈਟੀ ਸਾਰਾ ਕੁਛ A to Z। Deepak Dhaba ਪੂਰਾ ਮਸ਼ਹੂਰ ਢਾਬਾ ਹੈ। ਕੋਈ ਵੀ ਗਾਇਕ ਇੱਧਰ ਦੀ ਲੰਘੇ ਤਾਂ ਇੱਥੇ ਆ ਕੇ ਖੜਦਾ ਹੀ ਖੜਦਾ। ਬਸ ਫੂਕੋ ਸਭ ਕੋ ਸਭ ਆਪ ਹੋਏ ਮੂਰਿਆ। ਦੇਖੋ ਜੀ,
ਅੰਨੇ ਹੋ ਜਾਂਦੇ ਆ ਸਾਰੇ।
ਉਹਦੇ ਕੀ ਬਾਬੇ ਕੀ ਕਰੀ ਜਾਂਦੇ ਨੇ?
ਅੰਨੇ ਹੋ ਜਾਂਦੇ ਆ। ਇਹ ਕਹਿੰਦੇ ਚਾਰ, ਇਹ ਦੀਪਕ ਢਾਬੇ ਦਾ ਚਾਰ ਹੈ।
ਤੇ ਬਾਬੇ ਲੜ ਬਾਬੇ ਦੇਖੋ ਬੰਦੇ। ਉਹ ਲੱਸੀ ਦਾ ਪਾ ਦੇ,
ਉਹ ਵਾਲਾ ਇਧਰ ਪਾਇਆ ਹੋਇਆ।
ਮਾਲ ਹਜੇ ਆਊਗਾ, ਲੱਸੀ ਨਾਲ ਹੀ ਨਾ ਡੱਕ ਲਈ। ਬਾਬੇ ਨੂੰ ਚਮਚਾ ਨਹੀਂ। ਜਿਹੜਾ ਸਟਾਕ ਹੈ ਜਮਾ ਹੌਲੀ ਹੌਲੀ ਆਉਂਦਾ। ਅੱਜ ਭੀੜ ਹੈਗੀ ਆ ਬਾਹਲੀ ਦੀਪਕ ਢਾਬੇ ਧਨੌਲੇ 'ਚ। ਤੇ ਹਾਂਜੀ, ਆ ਗਿਆ ਸਮਾਨ ਚੈੱਕ ਕਰੋ।
ਉਹ ਗੰਡੇ ਆ ਦਿਓ ਵੀ।
ਮੁੱਕ ਗਿਆ ਬਈ, ਗੰਢੇ ਨਾਲ ਫੇਰ ਆਊ।
ਪ੍ਰਸਾਦਾ, ਗੰਢਿਆਂ ਵਾਲਾ ਪ੍ਰਸਾਦਾ। 7.5 ਲੱਖ ਦਾ ਲੋਕ। ਰਸਮਲਾਈ ਕਹਿੰਦੇ 14।
ਚੈੱਕ ਕਰੋ।
ਨੁਕਸਾਨ ਨਾ ਕਰੋ ਪਾਣੀ, ਠੀਕ ਹੈ।
ਆ ਗਿਆ ਜੀ, ਰਸ ਮਲਾਈ ਆ ਗਈ ਕਹਿੰਦੇ। ਚੱਕ ਵੀ ਮਣੀ।
ਵੱਡਾ ਹੀ ਬਾਹਲਾ ਵੱਡਾ ਲਈ ਖੜੇ ਨੇ।
ਬਾਹਲਾ ਵੱਡਾ ਬੈੱਡ ਲਾਇਆ ਪਿਆ ਬਾਹਰੇ ਤਾਂ ਜਾ ਕੇ ਰਸ ਮਲਾਈ। ਤੇ ਆ ਇਹਦੇ ਚ ਦਿਖਾਈ, ਬਲੌਗ ਚ ਦਿਖਾਈ, ਬਲੌਗ ਚ ਕਰ ਜਾ, ਬਲੌਗ ਚ ਦਿਖਾ। ਚਲੋ ਜੀ, ਜਾਂਦੇ ਨੂੰ ਖੜ ਜਾ ਓਏ, ਐ ਲਾਈਨ 'ਚ ਲੱਗ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਲਾਈਨ 'ਚ ਲੱਗ ਜਾਓ। ਚੱਲ ਚੱਲ ਚੱਲ, ਚਲੋ ਜੀ ਚਲੋ। ਆ ਹੈ ਜੀ, ਕਰਤਾ ਓਕੇ ਜਮਾ। ਅੱਠ ਹੀ ਘੱਟ ਕਰ ਦੇਣਾ ਜਿੱਥੇ ਫਿਰ ਵਗ ਜਾਈਦਾ, ਤੁਹਾਨੂੰ ਪਤਾ ਤਾਂ ਹੈਗਾ।
ਹਾਂਜੀ, ਹੁਣ ਦਿੰਨੇ ਆ।
ਹਾਂਜੀ, ਇੱਧਰ ਲਈ ਜਾਂਦੇ ਨੇ ਚੌਕਲੇਟਾਂ ਜਿੱਥੇ ਧਾਮੀ ਕਹਿੰਦੇ ਚੌਕਲੇਟਾਂ ਲਈ ਜਾਂਦਾ।
ਪੈਸੇ ਵੱਧ ਕੱਟ ਦੇ ਚੌਕਲੇਟਾਂ ਦੇ 240 ਘੱਟ ਦੇ।
ਚਾਕਲੇਟਾਂ ਲੈਤੀ ਨੇ।
ਚੱਲਦੇ ਆ ਘਰੇ, ਇਹਨਾਂ ਨੂੰ ਤਾਂ ਜਾਣਦੇ ਆਪਾਂ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ।